ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰਾਣੇ ਦੇ ਕਤਲ ਪਿੱਛੇ ਸਿਆਸਤ। ਸਿੱਧੂ ਮੂਸੇਵਾਲੇ ਤੋਂ ਬਾਅਦ ਰਾਣੇ ਦਾ ਸਰੇਆਮ ਗੋਲੀਆਂ ਮਾਰ ਕੇ ਕਤਲ ਕੀਤਾ ਜਾਂਦਾ ਹੈ ਔਰ ਜ਼ਿੰਮੇਦਾਰ ਪੰਜਾਬ ਦੇ ਮੁੱਖ ਮੰਤਰੀ ਨੂੰ ਠਹਿਰਾਇਆ ਜਾਂਦਾ ਹੈ। ਇਹ ਇਲਜ਼ਾਮ ਕਿਸ ਨੇ ਔਰ ਕਿਉਂ ਲਾਇਆ ਹੈ, ਇਸ ਦੇ ਬਾਰੇ ਜਾਣਕਾਰੀ ਅਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆਂ ਉਸ ਤੇ ਵਿਚਾਰ।
ਰਾਣੇ ਦੇ ਕਤਲ ਪਿੱਛੇ ਬਹੁਤ ਵੱਡੀ ਸਿਆਸਤ। ਕਹਿੰਦੇ ਜੀ ਸਿੱਧੂ ਮੂਸੇਵਾਲੇ ਨੂੰ ਤਾਂ ਬਿਨਾਂ ਵਜ੍ਹਾ ਤੋਂ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਉਹਦਾ ਨਾਂ ਲੈ ਕੇ ਇਹ ਵੀ ਕਿਹਾ ਗਿਆ ਪੋਸਟ ਪਾ ਕੇ ਕਿ ਅਸੀਂ ਉਹਦਾ ਬਦਲਾ ਲੈ ਲਿਆ। ਪਰ ਜਿਹੜੀ ਅਸਲੀ ਖਬਰ ਹੈ, ਸੁਖਬੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਦੇ ਵੱਲ ਮਾਮਲਾ ਘੁੰਮ ਗਿਆ। ਕਿਵੇਂ ਘੁੰਮ ਗਿਆ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦੁਆਰਾ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਟਾਰਗੇਟ ਤੇ ਲਿਆ ਗਿਆ ਔਰ ਦੂਜੇ ਪਾਸੇ ਕਤਲ ਕਿਹਨੇ ਕਰਵਾ ਦਿੱਤਾ, ਇਹਦਾ ਸਪਸ਼ਟੀਕਰਨ ਪੂਰੇ ਰੂਪ ਦੇ ਵਿੱਚ ਪੰਜਾਬ ਦੀ ਪੁਲਿਸ ਨੇ ਕਰ ਦਿੱਤਾ। ਦੋਵੇਂ ਵੀਡੀਓ ਤੁਹਾਡੇ ਨਾਲ ਸਾਂਝੇ ਕਰਨ ਜਾ ਰਿਹਾ ਮੈਂ, ਕਿਉਂਕਿ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਵੀ ਕਿਹਾ ਜਾ ਰਿਹਾ ਸੀ, ਕਹਿੰਦੇ ਜੀ ਇਹਨਾਂ ਦੇ ਗੈਂਗਸਟਰਾਂ ਦੇ ਨਾਲ ਸੰਬੰਧ ਨੇ, ਕੀ ਸਰਕਾਰ ਨੂੰ ਡੇਗਣ ਦੇ ਲਈ ਸੁਖਬੀਰ ਸਿੰਘ ਬਾਦਲ ਨੇ ਇਹ ਕਤਲ ਕਰਵਾ ਦਿੱਤਾ ਜਾਂ ਫਿਰ ਪੰਜਾਬ ਦੇ ਮੁੱਖ ਮੰਤਰੀ ਦਾ ਇਹਦੇ ਵਿੱਚ ਕੋਈ ਹੱਥ ਹੈ? ਇਹ ਹੁਣ ਸਿੱਧੇ ਸ਼ਬਦਾਂ ਦੇ ਵਿੱਚ ਅਰਸ਼ਦੀਪ ਕਲੇਰ, ਅਕਾਲੀ ਦਲ ਦੇ ਮੇਨ ਆਗੂ, ਮੁੱਖ ਮੇਨ ਬੁਲਾਰੇ ਵੀ ਨੇ, ਉਹਨਾਂ ਨੇ ਇੱਕ ਸਪਸ਼ਟੀਕਰਨ ਧਰਿਆ ਪੰਜਾਬ ਦੇ ਮੁੱਖ ਮੰਤਰੀ ਦੇ ਵਿਰੁੱਧ ਔਰ ਦੂਜੇ ਪਾਸੇ ਪੰਜਾਬ ਦੀ ਪੁਲਿਸ ਨੇ ਵੱਡਾ ਖੁਲਾਸਾ ਕਰ ਦਿੱਤਾ ਕਿ ਸੁਖਬੀਰ ਸਿੰਘ ਬਾਦਲ ਗੈਂਗਸਟਰਾਂ ਦੇ ਨਾਲ ਸੰਬੰਧ ਰੱਖਦੇ ਸੀ, ਕਿ ਉਹਨਾਂ ਦੀ ਇਹ ਕੋਈ ਵੱਡੀ ਚਾਲ ਸੀ ਕਿ ਸਰਕਾਰ ਨੂੰ ਡੇਗਿਆ ਜਾਵੇ, ਕਿਉਂਕਿ ਹਰ ਆਏ ਦਿਨ ਨਵੇਂ ਤੋਂ ਨਵਾਂ ਕਾਂਡ ਪੰਜਾਬ ਦੇ ਅੰਦਰ ਹੁੰਦਾ ਤੇ ਸੁਖਬੀਰ ਸਿੰਘ ਬਾਦਲ ਤੇ ਦੋਸ਼ ਲੱਗਦੇ ਨੇ ਔਰ ਦੂਜੇ ਪਾਸੇ ਅਕਾਲੀ ਦਲ ਦੁਆਰਾ ਪੰਜਾਬ ਦੇ ਮੁੱਖ ਮੰਤਰੀ ਤੇ ਵੀ ਲਾਏ ਜਾਂਦੇ ਨੇ। ਪਰ ਹੁਣ ਪੰਜਾਬ ਦੀ ਪੁਲਿਸ ਖੁਲਾਸੇ ਕਰ ਰਹੀ ਹੈ ਕਿ ਭਾਈ ਇਹਦਾ ਤਾਂ ਜਿਹੜਾ ਮਾਮਲਾ ਹੈ, ਆਹ ਬੰਦਿਆਂ ਨੇ ਕੀਤਾ ਤੇ ਇਹਨਾਂ ਨੇ ਕਰਵਾ ਦਿੱਤਾ ਹੈ। ਤਾਂ ਪੂਰੀ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ। ਪਹਿਲਾਂ ਅਰਸ਼ਦੀਪ ਕਲੇਰ ਨੇ, ਅਕਾਲੀ ਦਲ ਦੇ ਐਡਵੋਕੇਟ, ਉਹ ਕੀ ਕਹਿ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ, ਔਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਅਪਡੇਟ ਜਿਹੜੀ ਕਿ ਬੜੀ ਹੀ ਅਹਿਮ ਹੈ, ਪੰਜਾਬ ਦੀ ਪੁਲਿਸ ਨੇ ਇਹਦੇ ਉੱਤੇ ਖੁਲਾਸਾ ਕੀ ਕੀਤਾ, ਉਹ ਵੀ ਤੁਹਾਨੂੰ ਸੁਣਾਵਾਂਗੇ, ਸੁਣੋ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬੜਾ ਸਿੱਧਾ ਤੇ ਸਪਸ਼ਟ ਸਵਾਲ ਹੈ ਕਿ 70 ਸਾਲਾਂ ਦੇ ਵਿੱਚ ਇਹ ਬਦਲਾਅ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਈ ਹੈ ਕਿ ਪੰਜਾਬ ਨੂੰ ਗੈਂਗਲੈਂਡ ਬਣਾ ਦਿੱਤਾ। ਆਏ ਦਿਨ ਗੈਂਗਸਟਰਾਂ ਦੀਆਂ ਗੋਲੀਆਂ ਮਾਵਾਂ ਦੇ ਪੁੱਤਾਂ ਨੂੰ ਆਪਣਾ ਸ਼ਿਕਾਰ ਬਣਾ ਰਹੀ। ਅੱਜ ਮੋਹਾਲੀ ਦੇ ਵਿੱਚ ਇੱਕ ਵਾਰ ਫੇਰ ਕਬੱਡੀ ਦੇ ਖਿਡਾਰੀ ਤੇ ਪ੍ਰਮੋਟਰ ਨੂੰ ਸ਼ਰੇਆਮ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ ਭੀੜ ਭਾੜ ਵਾਲੇ ਇਲਾਕੇ 'ਚ। ਮਤਲਬ ਪੰਜਾਬ ਦੀ ਗੱਲ ਤਾਂ ਛੱਡੋ, ਮੋਹਾਲੀ ਜਿਹੜਾ ਚੰਡੀਗੜ੍ਹ ਦੇ ਨਾਲ ਲੱਗਦਾ ਹੈ, ਮੋਹਾਲੀ ਜਿੱਥੇ ਮੈਨੂੰ ਲੱਗਦਾ ਕਿ ਪੰਜਾਬ ਦੇ ਸਾਰੇ ਮੰਤਰੀ, ਐਮਐਲਏ ਤੇ ਵੀਆਈਪੀ ਲੋਕ ਰਹਿੰਦੇ ਨੇ, ਅਗਰ ਉੱਥੇ ਲਾਅ ਐਂਡ ਆਰਡਰ ਦੀ ਇਹ ਸਥਿਤੀ ਹੈ ਤਾਂ ਭਗਵੰਤ ਮਾਨ ਸਾਹਿਬ, ਪੰਜਾਬ ਦਾ ਤਾਂ ਰੱਬ ਹੀ ਰਾਖਾ ਹੈ।
ਤਾਂ ਸੁਣ ਲਿਆ ਪੰਜਾਬ ਵਾਲੇ, ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਘੇਰਿਆ ਗਿਆ ਉਹਨਾਂ ਦੇ ਹੀ ਇੱਕ ਐਡਵੋਕੇਟ ਅਰਸ਼ਦੀਪ ਕਲੇਰ ਦੁਆਰਾ, ਕਿਉਂਕਿ ਸੁਖਬੀਰ ਸਿੰਘ ਬਾਦਲ ਅਕਸਰ ਇੱਕ ਮੁੱਦਾ ਲੱਭਦੇ ਨੇ ਕਿ ਪੰਜਾਬ ਦੇ ਅੰਦਰ ਕੋਈ ਐਸਾ ਮਾਮਲਾ ਖੜਾ ਹੋਵੇ ਕਿ ਪੰਜਾਬ ਦੀ ਸਰਕਾਰ ਨੂੰ ਡੇਗਣ ਦਾ ਕੰਮ ਜਾਂ ਬਦਨਾਮ ਕਰਨ ਦਾ ਕੰਮ ਅਕਸਰ ਅਕਾਲੀ ਦਲ ਕਰਦਾ ਹੀ ਰਹਿੰਦਾ। ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਵੀ ਕਹਿੰਦੇ ਗੈਂਗਸਟਰਾਂ ਦੇ ਨਾਲ ਬੜੇ ਗੂੜ੍ਹੇ ਸੰਬੰਧ ਨੇ। ਕੀ ਇਹ ਕਾਰਨਾਮਾ Sukhbir Badal ਨੇ ਕਰਵਾਇਆ ਜਾਂ ਫਿਰ ਇਹਦੇ ਵਿੱਚ ਸਰਕਾਰ ਦੀ ਨਲਾਇਕੀ ਹੈ? ਜੇਕਰ ਸੁਖਬੀਰ ਸਿੰਘ ਬਾਦਲ ਦੇਖੀਏ ਤਾਂ ਪੰਜਾਬ ਦੇ ਅੰਦਰ ਕਈ ਵਾਰ ਵਾਰਦਾਤਾਂ ਨੂੰ ਵੀ ਅੰਜਾਮ ਦੇ ਗਏ ਨੇ, ਪਰ ਇਹਦੇ ਵਿੱਚ ਤਾਂ ਅਕਾਲੀ ਦਲ ਪੰਜਾਬ ਦੀ ਸਰਕਾਰ ਨੂੰ ਕੋਸ ਰਿਹਾ ਤੇ ਦੂਜੇ ਪਾਸੇ ਪੰਜਾਬ ਦੀ ਪੁਲਿਸ ਨੇ ਵੱਡਾ ਖੁਲਾਸਾ ਜਿਹੜਾ ਕੀਤਾ, ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਪੰਜਾਬ ਦੀ ਪੁਲਿਸ ਇਹਦੇ ਉੱਤੇ ਬਿਆਨ ਦੇ ਰਹੀ ਹੈ ਔਰ ਕੀ ਕਹਿ ਰਹੀ ਹੈ, ਸੁਣੋ।
सर, ये हमलावर क्या बोलेरो पे आए थे, कैसे आए थे?
ਮੋਟਰਸਾਈਕਲ ਤੇ ਸੀ ਜੀ, ਮੋਟਰਸਾਈਕਲ ਤੇ।
और सेल्फी लेने के बहाने गए?
ਜੀ।
सेल्फी लेने के बहाने।
ਹਾਂ, ਨਹੀਂ, ਉਹ ਉਹਨਾਂ ਨੇ ਕਿਸੇ ਨਾ ਕਿਸੇ ਨੇ ਨਾਲ ਉਹਨੂੰ ਰੁਕਵਾਇਆ ਹੈਗਾ। ਉਹ ਗਰਾਊਂਡ ਲੈਵਲ ਤੇ ਜਿਹੜੀ ਕੋਵਰਟ ਸਪੋਰਟ ਦਿੱਤੀ ਗਈ ਹੈ, ਦਰਜ ਹੈਗੀ ਹੈ। ਰੀਅਲ ਬ੍ਰਦਰ ਸੀਗੇ, ਉਹਨੂੰ ਅਸੀਂ ਅਰੈਸਟ ਕਰ ਲਿਆ।
ਗਨ ਪੁਆਇੰਟ ਤੇ ਥਾਰ ਵੀ ਖੋਹੀ ਗਈ, ਗੱਡੀ ਖੋਹੀ ਗਈ?
ਨਹੀਂ, ਗੱਡੀ ਥਾਰ ਨਹੀਂ ਜੀ, i20 ਗੱਡੀ ਸੀਗੀ। ਅੱਜ ਤੋਂ ਮੈਂ ਦੱਸਦਾ, ਅੱਜ ਤੋਂ 4 ਦਿਨ ਪਹਿਲਾਂ ਇੱਕ i20 ਗੱਡੀ ਸਨੈਚ ਹੋਈ ਸੀਗੀ, ਬਟ ਉਹ ਵੀ ਅਸੀਂ 3 ਦਿਨ ਦੇ ਅੰਦਰ ਗੱਡੀ ਵੀ ਰਿਕਵਰ ਕਰ ਲਈ ਤੇ ਦੋ ਮੁੰਡੇ ਸੀ ਉਹਦੇ ਚ, ਵਿਕਰਮ ਮਸੀਹ, ਵਿਲੀਅਮ ਮਸੀਹ, ਉਹ ਦੋਨੋਂ ਵੀ ਅਰੈਸਟ ਕਰ ਲਏ। ਗੱਡੀ ਵੀ ਰਿਕਵਰ ਹੋ ਗਈ ਹੈ ਜੀ ਉਹਦੇ ਚ।
ਤਾਂ ਸੁਣ ਲਿਆ ਪੰਜਾਬ ਵਾਲੇ, ਪੁਲਿਸ ਨੇ ਸਾਰੇ ਕਾਤਲ ਉਹਦੇ ਅਰੈਸਟ ਕਰ ਲਏ ਨੇ, ਯਾਨੀ ਕਬਜ਼ੇ ਦੇ ਵਿੱਚ ਲੈ ਲਏ ਨੇ। ਤਾਂ ਹੁਣ ਇੱਕ ਪਾਸੇ ਅਕਾਲੀ ਦਲ ਪੰਜਾਬ ਦੇ ਮੁੱਖ ਮੰਤਰੀ ਨੂੰ ਕੋਸਣ ਤੇ ਲੱਗ ਗਿਆ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਵੀ ਪੰਜਾਬ ਦੇ ਮੁੱਖ ਮੰਤਰੀ ਤੇ ਤੰਜ ਕੱਸ ਦਿੱਤੇ ਨੇ ਕਿ ਇਹਦੇ ਵਿੱਚ ਤਾਂ ਪੰਜਾਬ ਦੀ ਸਰਕਾਰ ਦਾ ਕਸੂਰ ਹੈ, ਇਹਨਾਂ ਨੇ ਜਿਹੜਾ ਕਿ ਕਾਨੂੰਨ ਵਿਵਸਥਾ ਉਹ ਵਿਗਾੜ ਦਿੱਤੀ ਹੈ। ਕਿ ਇਹਦੇ ਵਿੱਚ ਮੁੱਖ ਮੰਤਰੀ ਦੋਸ਼ੀ ਨੇ ਜਾਂ ਫਿਰ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ? ਜਿਵੇਂ ਕਿ ਉਹ ਤਾਂ ਇਹ ਵੀ ਕਹਿ ਰਹੇ ਆ, ਮੁੱਖ ਮੰਤਰੀ ਸਾਹਿਬ ਕਹਿੰਦੇ ਜੀ ਵੋਟਾਂ ਦੇ ਵਿੱਚ ਪਿਸਤੌਲ ਦੇ ਨਾਂ ਤੇ ਵੋਟ ਮੰਗੀ ਗਈ ਹੈ। ਤਾਂ ਹੁਣ ਕਹਿੰਦੇ ਸਰਕਾਰ ਡੇਗਣ ਦੇ ਪਿੱਛੇ Sukhbir Badal ਦਾ ਹੱਥ ਹਰ ਵੇਲੇ ਹੁੰਦਾ। ਤਾਂ ਕੀ ਰਾਣਾ ਕਬੱਡੀ ਖਿਡਾਰੀ ਪ੍ਰਮੋਟਰ ਦਾ ਕਤਲ Sukhbir Badal ਦੀ ਚਾਲ ਤਾਂ ਨਹੀਂ? ਇਹਦੇ ਉੱਤੇ ਪੰਜਾਬ ਦੇ ਵਿੱਚੋਂ ਕੀ ਪ੍ਰਤੀਕਿਰਿਆ ਪੰਜਾਬ ਦੇ ਲੋਕਾਂ ਦੀ ਹੈ? ਕਿਉਂਕਿ ਸਿਆਸਤ ਦੇ ਵਿੱਚ ਇਹ ਮਾਮਲਾ ਚਲਿਆ ਗਿਆ। ਪਹਿਲਾਂ ਕਹਿੰਦੇ ਸੀ ਸਿੱਧੂ ਮੂਸੇਵਾਲੇ ਦੇ ਕਹਿੰਦੇ ਦੋਸਤਾਂ ਨੇ ਉਹਦਾ ਬਦਲਾ ਲੈ ਲਿਆ, ਪਰ ਇਹ ਇਕੱਲੇ ਮੂਸੇਵਾਲੇ ਦਾ ਮਾਮਲਾ ਨਹੀਂ, ਇਹਦੇ ਵਿੱਚ ਤਾਂ ਸਿਆਸਤ ਵੀ ਕੁੱਦ ਗਈ ਹੈ। ਹੁਣ ਇੱਕ ਪਾਸੇ ਮੁੱਖ ਮੰਤਰੀ ਤੇ ਦੋਸ਼ ਲੱਗਦੇ ਨੇ, ਦੂਜੇ ਪਾਸੇ Sukhbir Badal ਦੇ ਗੈਂਗਸਟਰਾਂ ਦੇ ਨਾਲ ਸੰਬੰਧ ਦੱਸੇ ਜਾ ਰਹੇ ਨੇ। ਕੀ ਹੁਣ ਇਹਨੂੰ ਸਮਝਿਆ ਜਾਵੇ ਕਿ ਭਾਈ ਪੰਜਾਬ ਦੀ ਸਰਕਾਰ ਦੀ ਤਾਂ ਇੱਕ ਪਾਸੇ ਨਲਾਇਕੀ ਮੰਨ ਲਓ, ਕਿਉਂਕਿ ਕਾਨੂੰਨ ਵਿਵਸਥਾ ਪੰਜਾਬ ਦੇ ਅੰਦਰ ਸਹੀ ਹੋਣੀ ਚਾਹੀਦੀ ਹੈ, ਇਹ ਤਾਂ ਅਸੀਂ ਵੀ ਕਹਿੰਦੇ ਹਾਂ, ਪੂਰਾ ਪੰਜਾਬ ਕਹਿੰਦਾ। ਪਰ ਦੂਜੇ ਪਾਸੇ ਗੈਂਗਸਟਰਾਂ ਦੇ ਨਾਲ ਜਿਹੜੇ ਲੋਕਾਂ ਦੇ ਸੰਬੰਧ, ਯਾਨੀ Sukhbir Badal ਦੇ, ਅਕਾਲੀ ਦਲ ਦੇ, ਇਹਨਾਂ ਦੀ ਵੀ ਕੋਈ ਇਨਵੈਸਟੀਗੇਸ਼ਨ ਇੱਥੇ ਹੋਣੀ ਬਣਦੀ ਹੈ, ਕਿਉਂਕਿ ਇਹਨਾਂ ਨੂੰ ਤਾਂ ਹੁਣ ਮੁੱਦਾ ਲੱਭਿਆ ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਬੋਲਣ ਦਾ ਤੇ ਪੰਜਾਬ ਦੀ ਸਰਕਾਰ ਨੂੰ ਬਦਨਾਮ ਕਰਨ ਦਾ। ਜਿਹਦਾ ਜੀ ਚਲਿਆ ਗਿਆ ਉਹਨਾਂ ਨੂੰ ਪੁੱਛ ਕੇ ਦੇਖੋ, ਉਹਨਾਂ ਦੇ ਘਰ ਦੇ ਵਿੱਚ ਮਾਤਮ ਹੈ ਇਸ ਵਕਤ ਦੇ ਵਿੱਚ। ਰਾਣਾ ਬਿੱਲਾ ਚੌਰੀਆ ਦੇ ਘਰ ਦੇ ਵਿੱਚ ਬਹੁਤ ਵੱਡਾ ਮਾਤਮ ਹੈ। ਪਰ ਇੱਕ ਪਾਸੇ ਪੰਜਾਬ ਦੇ ਲੀਡਰ ਆਪਣੀਆਂ ਆਪਣੀਆਂ ਰੋਟੀਆਂ ਇਸੇ ਨੌਜਵਾਨ ਦੇ ਉੱਤੇ ਸੇਕਣਗੇ।
ਉਹਦਾ ਕਤਲ ਹੋ ਜਾਂਦਾ ਗੋਲੀਆਂ ਵੱਜ ਕੇ, ਉਸ ਤੋਂ ਬਾਅਦ ਲੀਡਰਾਂ ਨੂੰ ਆਪਣੀ ਪੈ ਜਾਂਦੀ ਹੈ ਕਿ ਹੁਣ ਮੁੱਖ ਮੰਤਰੀ ਨੂੰ ਘੇਰਿਆ ਜਾਵੇ। ਹਾਂ, ਮਨਦੇ ਹਾਂ ਪੰਜਾਬ ਦੀ ਸਰਕਾਰ ਦੀ ਇਹਦੇ ਵਿੱਚ ਬਹੁਤ ਵੱਡੀ ਗਲਤੀ ਹੈ, ਇਹ ਬਹੁਤ ਵੱਡੀ ਨਲਾਇਕੀ ਹੈ। ਕਾਨੂੰਨ ਵਿਵਸਥਾ ਮਾੜੀ ਜ਼ਰੂਰ ਹੈ ਪੰਜਾਬ ਦੇ ਅੰਦਰ, ਇਹ ਅਸੀਂ ਵੀ ਕਹਿੰਦੇ ਹਾਂ, ਪਰ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਅੱਜ ਕੱਲ੍ਹ ਉਹ ਪੰਜਾਬ ਦੇ ਮੁੱਖ ਮੰਤਰੀ ਨੂੰ ਤੇ ਆਪਣੀਆਂ ਰੋਟੀਆਂ ਅਕਾਲੀ ਦਲ ਇਸੇ ਉੱਤੇ ਸੇਕੂ ਆ। ਕੱਲਾ ਅਕਾਲੀ ਦਲ ਹੀ ਨਹੀਂ, ਬਲਕਿ ਕਾਂਗਰਸ ਦੇ ਕਈ ਵੱਡੇ ਲੀਡਰ ਉੱਭਰ ਕੇ ਸਾਹਮਣੇ ਆ ਰਹੇ ਨੇ। ਕਹਿੰਦੇ ਰਾਣੇ ਦਾ ਕਤਲ ਕਰਵਾਉਣ ਦੇ ਪਿੱਛੇ ਮੁੱਖ ਮੰਤਰੀ ਹੈ, ਉਹਦਾ ਹੱਥ ਹੈ। ਦੱਸੋ, ਪੰਜਾਬ ਦੀ ਸਰਕਾਰ ਨੂੰ ਕੋਸਣ ਦਾ ਕੰਮ ਕਰ ਰਹੀਆਂ ਵਿਰੋਧੀ ਪਾਰਟੀਆਂ, ਪਰ ਇਹ ਕਿਸੇ ਨੇ ਨਹੀਂ ਕਿਹਾ ਕਿ ਬਹੁਤ ਮਾੜਾ ਹੋ ਗਿਆ। ਸਾਰੇ ਪੰਜਾਬ ਦੇ ਨੇਤਾ ਮੁੱਖ ਮੰਤਰੀ ਦੇ ਉੱਤੇ ਚੜ੍ਹ ਗਏ ਨੇ। ਤਾਂ ਇਹਨਾਂ ਸਾਰੀਆਂ ਗੱਲਾਂ ਤੇ ਤੁਹਾਡਾ ਕੀ ਕਹਿਣਾ, ਕਮੈਂਟ ਜ਼ਰੂਰ ਕਰੋ। ਤੇ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਸਿੱਧੂ ਮੂਸੇਵਾਲੇ ਤੋਂ ਬਾਅਦ ਰਾਣੇ ਦਾ ਸਰੇਆਮ ਗੋਲੀਆਂ ਮਾਰ ਕੇ ਕਤਲ ਕੀਤਾ ਜਾਂਦਾ ਔਰ ਹੁਣ ਉਸ ਕਤਲ ਦੇ ਉੱਤੇ ਸਿਆਸਤ ਕੀਤੀ ਜਾਣ ਡਈ। ਇਹ ਨਹੀਂ ਕੋਈ ਸੋਚਣ ਡਿਆ ਕਿ ਉਹਨਾਂ ਦੇ ਘਰ ਇਸ ਟਾਈਮ ਕੀ ਸੂਰਤ-ਹਾਲ ਹੋਏਗੀ, ਜਿਸ ਘਰ ਚੋਂ ਗਇਆ ਹੈ ਨੌਜਵਾਨ, ਔਰ ਫਿਰ ਐਸਾ ਹੋਣਹਾਰ ਨੌਜਵਾਨ ਜਿਹੜਾ ਪੰਜਾਬ ਦਾ ਨਾਮ ਰੋਸ਼ਨ ਕਰਨ ਡਿਆ ਸੀਗਾ, ਜਿਹਨੂੰ ਬੇਦਰੇਗ ਕਤਲ ਕਰ ਦਿੱਤਾ ਗਿਆ ਗੋਲੀਆਂ ਮਾਰ ਕੇ। ਉਸ ਚੀਜ਼ ਨੂੰ ਨਹੀਂ ਸਮਝਿਆ ਜਾ ਰਿਹਾ, ਬਲਕਿ ਸਿਆਸਤ ਕੀਤੀ ਜਾਣ ਡਈ ਹੈਗੀ ਹੈ। Sukhbir Badal ਜਿਹੜੇ ਆ, ਉਹ ਇਸ ਟਾਈਮ CM Bhagwant ਮਾਨ ਦੇ ਉੱਤੇ ਇਲਜ਼ਾਮ ਲਾਉਂਦੇ ਆ ਕਿ ਇਹਨਾਂ ਦੇ ਦੌਰੇ ਹਕੂਮਤ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਗੈਂਗਸਟਰ ਹੈ, ਉਹ ਪ੍ਰਮੋਟ ਹੋ ਰਹੇ ਹੈਗੇ ਆ, ਕੋਈ ਲਾਅ ਐਂਡ ਆਰਡਰ ਨਹੀਂ ਹੈਗਾ, ਕੋਈ ਜਿਹੜਾ ਵੈ ਕਿਸੇ ਨੂੰ ਡਰ ਖੌਫ ਨਹੀਂ ਹੈਗਾ, ਇਸ ਲਈ ਤੇ ਸਰੇਆਮ ਕਤਲ ਹੋਣ ਡਏ ਹੈਗੇ ਆ। ਤੁਸੀਂ ਵੀਡੀਓ ਦੇ ਵਿੱਚ ਵੀ ਸੁਣਿਆ, ਉਹਨਾਂ ਦੇ ਜਿਹੜੇ ਮੇਨ ਬੁਲਾਰੇ ਅਰਸ਼ਦੀਪ ਕਲੇਰ ਹੈ, ਉਹ ਸਿੱਧੇ ਤੌਰ ਤੇ ਮੁੱਖ ਮੰਤਰੀ ਦੇ ਉੱਤੇ ਇਲਜ਼ਾਮ ਲਾਉਂਦੇ ਹੈਗੇ। ਜਦ ਕਿ ਦੂਜੇ ਪਾਸੇ CM Bhagwant ਮਾਨ ਦਾ ਇਹ ਕਹਿਣਾ ਸੀਗਾ, ਜਿਹੜੀ ਚੋਣਾਂ ਹੋਈ ਹੈ, ਕਿ ਇਹ ਜਿਹੜੇ ਆ ਪਿਸਤੌਲ ਦਿਖਾ ਕੇ ਵੀ ਹੁਣ ਵੋਟ ਲੈਣਗੇ, ਗੈਂਗਸਟਰਾਂ ਨੂੰ ਪ੍ਰਮੋਟ ਇਹਨਾਂ ਨੇ ਕੀਤਾ ਹੈਗਾ, ਅਸੀਂ ਉਹਦੀ ਰੋਕਥਾਮ ਕਰਨ ਡਏ ਹੈਗੇ। ਲਾਪਰਵਾਹੀ ਹੋਈ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਲਾਪਰਵਾਹੀ ਹੋਈ ਹੈ ਤੇ ਤਾਂ ਇੱਕ ਕੀਮਤੀ ਹੀਰਾ ਜਿਹੜਾ ਵਾ ਚਲਾ ਗਿਆ ਹੈ। ਜਿਸ ਤਰ੍ਹਾਂ ਪਹਿਲੇ ਸਿੱਧੂ ਮੂਸੇਵਾਲਾ ਚਲਾ ਗਿਆ ਸੀ, ਇਸੇ ਤਰ੍ਹਾਂ ਇਹ ਵੀ ਨਾਯਾਬ ਕੀਮਤੀ ਹੀਰਾ ਚਲਾ ਗਿਆ। ਲੇਕਿਨ ਇਹ ਵਕਤ ਉਹ ਹੈ ਕਿ ਕਿਸੇ ਦੇ ਉੱਤੇ ਇਲਜ਼ਾਮ ਤਰਾਸ਼ੀ ਨਾ ਕੀਤੀ ਜਾਵੇ, ਆਪਣੇ ਸਿਆਸਤ ਨਾ ਚਮਕਾਈ ਜਾਵੇ, ਆਪਣੇ ਨੰਬਰ ਨਾ ਬਣਾਏ ਜਾਣ, ਬਲਕਿ ਜਿਹੜਾ ਖਾਨਦਾਨ ਹੈ, ਜਿਹੜਾ اوہ ਫਰਦ ਗਿਆ, ਉਹਦੇ ਨਾਲ ਹਮਦਰਦੀ ਕੀਤੀ ਜਾਵੇ, ਸੂਰਤ-ਹਾਲ ਨੂੰ ਸਮਝਿਆ ਜਾਵੇ ਔਰ ਆਇੰਦਾ ਤੋਂ ਇਸ ਤਰ੍ਹਾਂ ਦੇ ਜਿਹੜੇ ਵਾਕਿਆਤ ਹੈ, ਉਹਨਾਂ ਦੀ ਰੋਕਥਾਮ ਵਾਸਤੇ ਇਕਦਾਮਾਤ ਕੀਤੇ ਜਾਣ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।